ਦੇਖੋ, ਪ੍ਰੋਗਰਾਮ ਤੇ ਇਹਨੇ ਚਾਹ ਦਾ ਬਣਾਇਆ ਸੀ ਤਾਂ ਕਹਿੰਦੀ ਮੈਂ ਪੰਜ ਸੱਤ ਬੰਦੇ ਇਕੱਠੇ ਕਰੂੰਗਾ ਤੇ ਇਹਨੇ ਕਾਨਫਰੰਸ ਕਰ ਲਈ। ਚਲੋ ਧੰਨਵਾਦ ਇਹਦਾ, ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ।
ਮੇਨ ਮਕਸਦ ਕੀ ਹੈ ਜੀ ਅੱਜ ਦੀ ਮੀਟਿੰਗ ਦਾ?
ਨਹੀਂ, ਮੇਨ ਮਸਲਾ ਚਾਹ ਪੀਣ ਦਾ ਹੀ ਹੈ।
ਚਾਹ ਦਾ ਚਾਹ ਦਾ ਜੀ।
ਅੱਛਾ ਜੀ।
ਅ, ਕਿਸ ਤਰ੍ਹਾਂ ਦੇਖ ਰਹੇ ਹੋ ਅ, ਚੋਣਾਂ ਦਾ ਐਲਾਨ ਆ ਜਿਹੜਾ ਹੋ ਚੁੱਕਿਆ, ਅ, ਸ਼੍ਰੋਮਣੀ ਅਕਾਲੀ ਦਲ ਇਸ ਨੂੰ ਵੀ ਲੱਗ ਰਿਹਾ ਇਕੱਠ ਕੀਤਾ ਗਿਆ ਨਾਭੇ 'ਚ?
ਦੇਖੋ, ਚੋਣਾਂ ਤਕੜੇ ਹੋ ਕੇ ਲੜਾਂਗੇ, ਪੰਚਾਇਤ ਦੀਆਂ ਇਲੈਕਸ਼ਨ ਵੀ ਲੜਾਂਗੇ, ਬਲਾਕ ਸੰਮਤੀ ਦੀਆਂ ਲੜਾਂਗੇ, ਮਿਊਨਿਸਪੈਲਿਟੀ ਦੀਆਂ ਲੜਾਂਗੇ।
ਹੂੰ।
ਹਰ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਚੌਵੀ ਘੰਟੇ ਤਿਆਰ ਹੈ, ਸਾਰੀਆਂ
ਕਹਿੰਦੇ ਸਰ
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ
ਇਲੈਕਸ਼ਨਾਂ ਦੇ ਲਈ ਤਿਆਰ ਹੈ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ
ਕਿਵੇਂ ਦੇਖਦੇ ਹੋ ਰੱਖੜਾ ਸਾਹਿਬ?
ਇੱਕ ਮਿੰਟ,
ਯਾਰ,
ਨਹੀਂ, ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਰੀ ਦੁਨੀਆ ਦੇਖ ਰਹੀ ਹੈ
ਕੰਟੀਨਿਊ ਹੋ ਲੈਣ।
ਸਵਾਲ ਤਾਂ ਕਰ।
ਕਿ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਉਹਨਾਂ ਨੇ ਆਪਾਂ ਨੂੰ ਕਿਹਾ ਸੀ ਕਿ ਮੇਰੇ ਰਾਜ ਦੇ ਵਿੱਚ ਕਿਤੇ ਕੋਈ ਧਰਨਾ ਨਹੀਂ ਲੱਗੂਗਾ। ਆ ਮੇਰਾ ਖਿਆਲ ਹੈ ਜਿੰਨੇ ਹੁਣ ਧਰਨੇ ਲੱਗ ਰਹੇ ਨੇ ਉਹ ਇੱਕ ਰਿਕਾਰਡ ਹੈ। ਅਤੇ ਉਹ ਕਹਿੰਦੇ ਸੀ ਮੈਂ ਤਿੰਨ ਮਹੀਨੇ ਦੇ ਵਿੱਚ ਡਰੱਗ ਖਤਮ ਕਰ ਦੂੰਗਾ। ਤਿੰਨ ਤਿੰਨ ਚਾਰ ਚਾਰ ਬੰਦੇ ਇੱਕ ਘਰ ਦੇ ਵਿੱਚ ਦੋ ਦੋ ਮੁੰਡੇ ਮਰ ਰਹੇ ਨੇ। ਸੋ ਹਰ ਗੱਲ ਦੇ ਉੱਤੇ ਸਰਕਾਰ ਫੇਲ ਹੋ ਗਈ।
ਅ, ਰੱਖੜਾ ਸਾਹਿਬ, ਜਿਹੜੇ ਦੋ ਪੰਜਾਬ ਸਰਕਾਰ ਦੇ ਮੰਤਰੀ ਕਟਾਰੂ ਚੱਕ ਤੇ ਧਾਲੀਵਾਲ ਤੇ ਪਚਾਨਵੇਂ ਏਕੜ ਦੇ ਇਲਜ਼ਾਮ ਲੱਗੇ ਨੇ, ਕਿਸ ਤਰ੍ਹਾਂ ਦੇਖ ਰਹੇ ਸ਼੍ਰੋਮਣੀ ਅਕਾਲੀ ਦਲ?
ਦੇਖੋ, ਇਹ ਇਲਜ਼ਾਮ ਤਾਂ ਹੁਣ ਲੱਗੇ ਨੇ। ਪਹਿਲਾਂ ਮਾਨ ਸਾਹਿਬ ਨੇ ਕਿਹਾ ਸੀ ਕਿ ਉਹ ਸਿੰਗਲਾ ਸੀਗਾ ਕਿ ਜੈਨ ਸੀਗਾ ਕਿਹੜਾ, ਕਿ ਵੀ ਉਹਦੇ ਉਹਦੀਆਂ ਵੀਡੀਓ ਮੇਰੇ ਕੋਲ ਆ ਗਈਆਂ, ਉਹਦਾ ਸਾਰਾ ਕੁਛ ਮੇਰੇ ਕੋਲ ਆ ਗਿਆ ਅਤੇ ਮੈਂ ਉਹਦੀ ਇਨਕੁਆਇਰੀ ਕਰ ਰਿਹਾ।
ਹੂੰ।
ਉਹ ਠੀਕ ਆ, ਅੰਦਰ ਵੀ ਕਰਤਾ ਸੀਗਾ, ਪਰ ਕਾਰਵਾਈ ਕੀ ਹੋਈ ਹੈ? ਅੱਜ ਵੀ ਉਹ ਪਾਰਟੀ ਦੇ ਵਿੱਚ ਉਹੀ ਕਾਰਗੁਜ਼ਾਰੀਆਂ ਕਰ ਰਿਹਾ, ਉਹੀ ਸਾਰਾ ਕੁਛ ਕਰ ਰਿਹਾ। ਇੱਕ ਦੀ ਗੱਲ ਨਹੀਂ, ਜੇ ਇਕੱਲੇ ਇਕੱਲੇ ਤੁਸੀਂ ਛੇੜੋਗੇ ਨਾ ਤਾਂ ਸਾਰੇ ਬੰਦੇ ਹੀ ਇਹਨਾਂ ਦੇ ਗਿਲਟੀ ਨੇ।
ਪੰਜਾਬ ਦੇ ਕੈਬਨਿਟ ਮੰਤਰੀ ਅੱਜ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ, ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ ਇਸ ਚੀਜ਼ ਨੂੰ?
ਚਲੋ ਦੌਰਾ ਕਰਨਾ ਚੰਗੀ ਗੱਲ ਹੈ, ਪਰ ਦੇਖੋ ਹੜ੍ਹ ਆਇਆਂ ਨੂੰ ਅੱਜ ਮਹੀਨਾ ਹੋ ਗਿਆ ਅਤੇ ਇਹਨਾਂ ਨੂੰ ਤਾਂ ਪੰਦਰਾਂ ਦਿਨ ਦੇ ਵਿੱਚ ਉਹਨੂੰ ਪੈਸੇ ਦੇਣੇ ਚਾਹੀਦੇ ਸੀ। ਪਹਿਲਾਂ ਤਾਂ ਆਪਾਂ ਗੱਲ ਕਰਦੇ ਬਿਨਾਂ ਗਰਦੌਰੀ ਤੋਂ, ਬਿਨਾਂ ਕਾਸ਼ਤ ਤੋਂ ਅਸੀਂ ਪੈਸੇ ਦੇਵਾਂਗੇ, ਪਰ ਹੁਣ ਇਹ ਹਾਲੇ ਉਹ ਦੌਰੇ ਕਰ ਰਹੇ ਨੇ। ਦੇਖੋ, ਹੁਣ ਕੋਈ ਜੀਰੀ ਲਾਉਣ ਦਾ ਮੌਕਾ ਤਾਂ ਰਿਹਾ ਹੀ ਨਹੀਂ, ਜੇ ਲਾਉਣੀ ਸੀ ਲਾ ਲਈਆਂ। ਉਦੋਂ ਉਹਨਾਂ ਨੂੰ ਐਮਰਜੈਂਸੀ ਸੀ ਪੈਸਿਆਂ ਦੀ, ਚਾਰ ਪੈਸੇ ਜੇ ਮਿਲ ਜਾਂਦੇ ਉਹਨਾਂ ਨੂੰ ਤਾਂ ਉਹ ਕਰਦੇ। ਸਾਡੇ ਵੀ ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ ਹੜ੍ਹ ਆਏ ਸੀ, ਅਸੀਂ ਚੌਵੀ ਘੰਟੇ ਉੱਥੇ ਲੰਗਰ ਲਾ ਕੇ ਰੱਖਿਆ, ਅਸੀਂ ਉੱਥੇ ਚਾਰੇ ਦਾ ਇੰਤਜ਼ਾਮ ਕੀਤਾ, ਸਾਰਾ ਕੁਛ ਕਰਕੇ ਪੰਦਰਾਂ ਦਿਨ ਦੇ ਵਿੱਚ ਮੁਆਵਜ਼ਾ ਦਵਾ ਤਾ ਸੀ ਇਹਨਾਂ ਨੂੰ। ਸੋ ਹਿੰਮਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਇਹ ਤਕਰੀਬਨ ਇਹ ਕੋਈ ਪਹਿਲੇ ਲਈ ਪੈਸੇ ਲਿਆਉਣ ਦੀ ਲੋੜ ਨਹੀਂ ਪੈਂਦੀ, ਇਹ ਤਾਂ ਆਲਰੇਡੀ ਫੰਡ ਪਿਆ ਹੈ, ਉਸ ਫੰਡ ਦੇ ਵਿੱਚੋਂ ਦੇਣੇ ਨੇ। ਪਰ ਮਿਹਨਤ ਕਰਨ ਦੀ ਗੱਲ ਹੈ, ਹਿੰਮਤ ਕਰਨ ਦੀ ਗੱਲ ਹੈ। ਜੇ ਹਿੰਮਤ ਕਰ ਲਈਏ ਤਾਂ ਪੈਸੇ ਟਾਈਮ ਸਿਰ ਆ ਜਾਂਦੇ ਨੇ। ਐਫ ਸੀ ਆਰ ਆ ਜਾਵੇ ਅਤੇ ਚੀਫ ਮਿਨਿਸਟਰ ਆ ਜਾਵੇ, ਮਿਨਿਸਟਰ ਸਾਹਿਬ ਆ ਜਾਣ, ਜੇ ਆ ਗਏ ਤਾਂ ਟਾਈਮ ਸਿਰ ਕੰਮ ਹੋ ਜਾਂਦਾ। ਜੇ ਆਪਾਂ ਡਿਲੇ ਕਰ ਲੈਂਦੇ ਹਾਂ, ਆਹ ਹੁਣ ਡਿਲੇ ਕਰ ਲਿਆ ਇਹਨਾਂ ਨੇ, ਅਤੇ ਬਾਅਦ ਦੇ ਵਿੱਚ ਲੋੜ ਨਹੀਂ ਪੈਂਦੀ ਬੰਦਿਆਂ ਨੂੰ। ਇੱਕ ਵਾਰ ਤਾਂ ਐਮਰਜੈਂਸੀ ਹੁੰਦੀ ਬੰਦੇ ਨੂੰ ਕਿ ਵੀ ਸਾਡੇ ਛੇਤੀ ਅਸੀਂ ਪੌਦ ਲੈ ਲਈਏ, ਜੀਰੀ ਲਾ ਲਈਏ, ਜਿਹੜੇ ਚਾਰ ਪੈਸੇ ਲੱਗਣ ਲੱਗ ਜਾਣ।
ਇਸ ਚੀਜ਼ਾਂ ਨੂੰ ਪਹਿਲਾਂ ਵੀ ਹੈਂਡਲ ਕੀਤਾ ਜਾ ਸਕਦਾ ਸੀਗਾ।
ਨਹੀਂ, ਉਹੀ ਪਹਿਲਾਂ ਦੀ ਗੱਲ ਕਰਦੇ ਹਾਂ ਵੀ ਜੇ ਪਹਿਲਾਂ ਹੈਂਡਲ ਹੁੰਦਾ ਤਾਂ ਬਹੁਤ ਵਧੀਆ ਗੱਲ ਸੀ, ਫਿਰ ਤਾਂ ਹੜ੍ਹ ਆਉਂਦੀ ਨਹੀਂ ਸੀ।
ਫਿਰ ਤਾਂ ਚਲੋ ਫਿਰ ਵੀ ਹੜ੍ਹ ਕੁਦਰਤੀ ਗੱਲ ਹੈ, ਆ ਜਾਂਦੇ ਨੇ, ਮੈਂ ਨਹੀਂ ਕਹਿੰਦਾ ਕਿ ਹੜ੍ਹਾਂ ਨੂੰ ਆਪਾਂ ਰੋਕ ਸਕਦੇ ਹਾਂ, ਪਰ ਹੜ੍ਹ ਆ ਗਏ ਉਹਨਾਂ ਦਾ ਇੰਤਜ਼ਾਮ ਕਰਨਾ, ਉਹਨਾਂ ਨੂੰ ਮੁਆਵਜ਼ਾ ਦਿਵਾਉਣਾ, ਉਹਨਾਂ ਨੂੰ ਮੌਕੇ ਸਿਰ ਕਾਕਾ। ਆਪਾਂ ਤਾਂ ਕਿਸ਼ਤੀਆਂ ਪਿੱਛੇ ਲੜੀ ਗਏ ਕਿ ਕਿਸ਼ਤੀ ਫਲਾਣੀ ਨੂੰ ਦੇਣੀ ਕਿਸੇ। ਇਹ ਜਿਹੜਾ ਸਮਾਂ ਹੈ ਇਹ ਲੜਾਈ ਦਾ ਸਮਾਂ ਨਹੀਂ ਹੈ, ਇਹ ਸਮਾਂ ਫੋਟੋਆਂ ਖਿਚਾਉਣ ਦਾ ਨਹੀਂ ਸੀ, ਇਹ ਤਾਂ ਲੋਕਾਂ ਦੀ ਮਦਦ ਕਰਨ ਦਾ ਸਮਾਂ ਸੀ।
ਰੱਖੜਾ ਸਾਹਿਬ, ਪੂਰੇ ਪੰਜਾਬ 'ਚ ਹਲਕਾ ਇੰਚਾਰਜ ਲਗਾਏ ਜਾ ਰਹੇ ਨੇ, ਨਾਭੇ ਨੂੰ ਵੀ ਹਲਕਾ ਇੰਚਾਰਜ ਜਲਦੀ ਮਿਲੇਗਾ?
ਪਹਿਲਾਂ ਲੱਗਿਆ ਹੋਇਆ ਇੱਥੇ ਹਲਕਾ ਇੰਚਾਰਜ
ਜੀ, ਠੀਕ ਹੈ,
ਪਹਿਲਾਂ ਹਾਲ ਵੀ ਆਲਰੇਡੀ ਇੱਥੇ ਹੈਗਾ।
ਪਰ ਸ਼ਾਂਤ ਨੇ ਬਿਲਕੁਲ ਦਿਖਾਈ ਨਹੀਂ ਦੇ ਰਹੇ।
ਚਲੋ ਕੋਈ ਗੱਲ ਨਹੀਂ, ਦੇਖਾਂਗੇ, ਵੈਸੇ ਬੈਠ ਕੇ ਪਾਰਟੀ 'ਚ ਗੱਲ ਕਰਾਂਗੇ।
ਜੀ।
ਸਾਡੀ ਸੋਮਵਾਰ ਨੂੰ ਕੋਰ ਕਮੇਟੀ ਦੀ ਮੀਟਿੰਗ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਦੇ 'ਚ ਬੈਠ ਕੇ ਸਲਾਹ ਕਰਾਂਗੇ।
ਹੂੰ।
ਰੱਖੜਾ ਸਾਹਿਬ, ਜਿਹੜੀਆਂ ਚੋਣਾਂ ਆ ਰਹੀਆਂ ਨੇ, ਇਹ ਫਿਰ ਲਾਲਕਾ ਸਾਹਿਬ ਦੀ ਅਗਵਾਈ 'ਚ ਲੜੀਆਂ ਜਾਣਗੀਆਂ ਜਾਂ ਨਾਭੇ ਤੋਂ ਜਾਂ ਸੁਖਬੀਰ ਦੀ ਅਗਵਾਈ 'ਚ?
ਦੇਖੋ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ 'ਚ ਲੜੀਆਂ ਜਾਣਗੀਆਂ, ਜਿੰਨਾ ਸ਼੍ਰੋਮਣੀ ਅਕਾਲੀ ਦਲ ਛੋਟਾ ਵਰਕਰ ਹੈ, ਵੱਡਾ ਵਰਕਰ ਹੈ, ਸਾਰਿਆਂ ਦੀ ਅਗਵਾਈ 'ਚ ਹੋਣਗੀਆਂ।
ਰੱਖੜਾ ਸਾਹਿਬ, ਲਾਸਟ ਸਵਾਲ ਅੱਜ ਖੁੱਡੀਆਂ ਸਾਹਿਬ ਨਾਭਾ ਦੇ ਵਿੱਚ ਆ ਰਹੇ ਨੇ, ਕੈਬਨਿਟ ਮੰਤਰੀ ਨੇ ਕਿਸਾਨਾਂ ਨੂੰ ਪੌਦ ਵੰਡਣ, ਜਿਹੜਾ ਕਿ ਇੱਥੇ ਫਾਰਮ ਆ ਕਿਸਾਨ ਫਾਰਮ, ਉਹਦੇ ਵਿੱਚ ਕਿਸ ਤਰ੍ਹਾਂ ਦੇ ਝੋਨਾ ਸੀਜ਼ਨ ਹੈ ਹੁਣ?
ਚਲੋ ਇਹ ਤਾਂ ਹੁਣ ਇਹ ਕਰ ਰਹੇ ਨੇ, ਮੈਂ ਤਾਂ ਉਹੀ ਗੱਲ ਕਰਦਾ ਵੀ ਸਮਾਂ ਤਾਂ ਲੰਘ ਗਿਆ ਉਹ।
ਹਾਂ,
ਚਲੋ ਉਹ ਆ ਰਹੇ ਨੇ, ਕਰ ਰਹੇ ਨੇ, ਜਦੋਂ ਟੂਲ ਪਲਾਜ਼ੇ ਦਾ ਸਮਾਂ ਖਤਮ ਹੋ ਜਾਂਦਾ, ਉਹਨਾਂ ਨੇ ਬੰਦ ਹੋਣਾ ਹੁੰਦਾ, ਫਿਰ ਆਪਾਂ ਬੰਦ ਕਰਾਉਣ ਚਲੇ ਜਾਂਦੇ ਹਾਂ। ਹੁਣ ਆਹ ਸੀਜ਼ਨ ਖਤਮ ਹੋ ਗਿਆ, ਹੁਣ ਆਪਾਂ ਬਹੁਤ ਲੈਣ ਚ ਚਲੇ ਜਾਂਦੇ। ਸੋ ਚਲੋ ਜਿੰਨਾ ਕੁਝ ਕਰ ਰਹੇ ਨੇ ਚੰਗਾ ਹੈ, ਵਧੀਆ ਗੱਲ ਹੈ ਕਰਨਾ। ਮੈਂ ਤਾਂ ਕਹਿੰਦਾ ਐਕਟੀਵਿਟੀ ਹੋਣੀ ਚਾਹੀਦੀ ਹੈ ਆਪਣੇ ਸੂਬੇ ਦੇ ਲਈ। ਆਪਣੇ ਆਪਣਾ ਸੂਬਾ ਬਹੁਤ ਪਿੱਛੇ ਚਲਿਆ ਗਿਆ। ਹਰਿਆਣੇ ਦੀ ਆਮਦਨ ਪਰ ਕੈਪੀਟਲ ਸਾਡੇ ਨਾਲੋਂ ਦੁੱਗਣੀ ਹੈ, ਚੰਡੀਗੜ੍ਹ ਚੰਡੀਗੜ੍ਹ ਦੀ ਚਾਰ ਗੁਣਾ ਵੱਧ ਹੈ ਸਾਡੇ ਨਾਲੋਂ। ਸਾਡੀ ਇੰਡਸਟਰੀ ਯੂਪੀ ਕੰਨੀ ਜਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਧਿਆਨ ਦੇਣਾ ਚਾਹੀਦਾ। ਮੈਂ ਤਾਂ ਇਕੱਲੀ ਸਰਕਾਰ ਦੀ ਗੱਲ ਨਹੀਂ ਕਰਦਾ, ਸਾਡੇ ਸਾਰਿਆਂ ਦੀ ਡਿਊਟੀ ਬਣਦੀ ਹੈ। ਕਰਜ਼ਾ ਸਾਡੇ ਲਈ ਦਿਨ ਰਾਤ ਚੜ੍ਹ ਰਿਹਾ। ਤੁਸੀਂ ਦੇਖੋ ਵੀ ਕਿੰਨੇ ਕਰਜ਼ਾ ਕਿੰਨਾ ਹੋ ਗਿਆ। ਆਪਾਂ ਤਾਂ ਕਹਿੰਦੇ ਸੀ ਵਾਈਟ ਪੇਪਰ ਛਾਪਾਂਗੇ ਸੀ, ਅਸੀਂ ਜਿਹੜਾ ਕਰਜ਼ਾ ਹੈ ਉਹ ਵਾਪਸ ਕਰਾਂਗੇ। ਅਸੀਂ ਕਹਿੰਦੇ ਸੀ ਪੰਜਾਹ ਬਵੰਜਾ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਮਾਈਨਿੰਗ ਦੇ ਵਿੱਚੋਂ ਕੱਢ ਲਾਂਗੇ, ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਕੱਢ ਲਾਂਗੇ। ਉਹ ਕੱਢਣ ਦੇ ਬਜਾਏ ਤੇ ਆਪਾਂ ਹੁਣ ਕਰਜ਼ੇ ਲੈਣ ਲੱਗ ਗਏ, ਕਰਜ਼ਾ ਮੋੜਨ ਦੀ ਬਜਾਏ ਤੇ ਕਰਜ਼ੇ ਲੈਣ ਲੱਗ ਗਏ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ।
ਓਕੇ, ਧੰਨਵਾਦ।
ਰੱਖੜਾ ਸਾਹਿਬ ਮੇਰੇ
ਉਹ ਨੀਚੇ ਕਰ ਲੈ ਬਾਈ
ਥੱਲੇ ਕਰ
ਘਰ 'ਚ ਜਿਵੇਂ
ਥੋੜਾ ਭਾਈ ਯਾਰ।
ਲਾ ਗੁਰੂ।
ਕੀੜੀ ਦੇ ਘਰ ਨਰੈਣ ਜਿਵੇਂ ਚਰਨ ਪਾਉਂਦਾ, ਇੱਦਾਂ ਰੱਖੜਾ ਸਾਹਿਬ ਮੈਨੂੰ ਆਸ਼ੀਰਵਾਦ ਦੇਣ ਲਈ ਔਰ ਮੇਰੇ ਪਰਿਵਾਰ ਨਾਲ ਬੈਠ ਕੇ ਚਾਹ ਦਾ ਕੱਪ ਸਾਂਝਾ ਕਰਨ ਵਾਸਤੇ ਆਏ ਨੇ। ਮੈਂ ਉਹਨਾਂ ਦਾ welcome ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਜਿੱਥੇ ਵੀ ਜੋ ਵੀ ਪਾਰਟੀ ਮੇਰੀ ਸੇਵਾ ਲਗਾਏਗੀ, ਮੈਂ ਤਨਦੇਹੀ ਨਾਲ ਨਿਭਾਊਂਗਾ।
ਇੱਕ ਸੌ ਇਕਤਾਲੀ ਪੰਚਾਇਤਾਂ, ਵੀਹ ਬਲਾਕ ਸਮਿਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਿਸ ਤਰ੍ਹਾਂ ਦੇਖ ਰਹੇ ਹੋ?
ਬਿਲਕੁਲ ਤਗੜੇ ਹੋ ਕੇ ਲੜਾਂਗੇ, ਹਰ ਚੋਣ ਦੇ ਵਿੱਚ ਟੱਕਰ ਦੇਵਾਂਗੇ, ਜਿੱਤਾਂਗੇ, ਕਿਉਂਕਿ ਚੋਣ ਅਕਾਲੀ ਦਲ ਦਾ ਵਰਕਰ ਸਾਡੇ ਕੋਲ ਨਿਚਲੇ ਪੱਧਰ ਤੱਕ ਹੈਗਾ। ਇਹਨਾਂ ਜਿਹੜਾ ਜਿਹੜਾ ਵਰਕਰ ਸੀਗਾ ਉਹ ਨਿਰਾਸ਼ਾ ਹੋ ਕੇ ਕਾਂਗਰਸ ਦਾ ਵੀ ਤੇ ਆਮ ਆਦਮੀ ਦਾ ਵੀ ਉਹ ਘਰਾਂ 'ਚ ਜਾ ਕੇ ਬੈਠ ਗਿਆ, ਕਿਉਂਕਿ ਇਹਨਾਂ ਲੋਕਾਂ ਨੇ ਝੂਠ ਕੀਤਾ, ਝੂਠ ਦਾ ਜਿਹੜਾ ਪਲਿੰਦਾ ਸੀਗਾ ਉਹ ਸਾਬਤ ਹੋ ਗਿਆ ਲੋਕਾਂ 'ਚ। ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਸਾਰੀਆਂ ਦੀਆਂ ਸਾਰੀਆਂ ਲੋਕ ਸਾਡੀ ਝੋਲੀ 'ਚ ਪਾਉਣਗੇ।
ਕਹਿੰਦੇ ਸਰਕਾਰ ਕਈ ਵਾਰ ਧੱਕਾ ਕਰ ਜਾਂਦੀ ਹੈ।
ਸਰਕਾਰ ਨੂੰ ਧੱਕਾ ਕਰਨ ਦੇਵਾਂਗੇ ਤਾਂ ਕਰੂਗੀ ਨਾ ਸਰਕਾਰ, ਸਾਡੇ ਕੋਲ ਵੀ ਸਭ ਕੁਝ ਹੈਗਾ, ਅਸੀਂ ਧੱਕਾ ਧੁੱਕਾ।